ਨਾਭਾ ਬਲਾਕ ਦਾ ਪਿੰਡ ਸੁੱਖੇਵਾਲ, ਪਿੰਡਾਂ ਚੋਂ ਪਿੰਡ ਸੁੱਖੇਵਾਲ ਸਫਾਈ ਪੱਖੋਂ ਹਰ ਸਹੂਲਤ ਦੇ ਨਾਲ ਲੈਸ ਆ।
ਪੂਰੀ ਸਹੀ ਤਰੀਕੇ ਨਾਲ ਵਰਤੋਂ ਕੀਤੀ ਗਈ ਹੈ ਗ੍ਰਾਂਟ ਦੀ। ਸੜਕਾਂ ਜਿਹੜੀਆਂ ਪਿੰਡ ਦੇ ਵਿੱਚ ਕੱਚੀਆਂ ਗਲੀਆਂ ਸੀਗੀਆਂ ਜਿਹੜੇ ਜਿਹੜੇ ਘਰਾਂ ਦੇ ਵਿੱਚ, ਉਹ ਅਸੀਂ ਸਾਰੀਆਂ ਗਲੀਆਂ ਪੱਕੀਆਂ ਕਰਵਾਈਆਂ ਨੇ। ਸੜਕਾਂ ਦੇ ਆਲੇ ਦੁਆਲੇ ਜਿਹੜੀ ਆਪਣੀ ਸਾਈਡ ਵਾਕ ਹੁੰਦੀ ਹੈ, ਉਹ ਪੱਕੀ ਕਰਵਾਈ ਹੈ। ਔਰ ਪਿੰਡ ਦਾ ਡੰਗਰ ਹਸਪਤਾਲ ਸੀ, ਉਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਉਹ ਵਧੀਆ ਤਰੀਕੇ ਨਾਲ ਅਸੀਂ ਬਣਵਾਇਆ ਅਤੇ ਬਾਸਕਿਟਬਾਲ ਕੋਰਟ ਬਣਵਾਇਆ। ਔਰ ਤਿੰਨ ਸ਼ਮਸ਼ਾਨ ਘਾਟ ਸੀਗੇ, ਉਹ ਅਸੀਂ ਇਕੱਠੇ ਕਰਵਾ ਕੇ ਇੱਕ ਇੱਕ ਕੀਤਾ ਹੈ।
ਲੱਗਿਆ ਨਹੀਂ ਕਿ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਸਾਬਕਾ ਪਹਿਲਾਂ ਸਰਪੰਚ ਸੀ, ਉਹਨਾਂ ਨੇ ਆਪਦੇ ਆਪਦੇ ਘਰਾਂ ਅੱਗੇ ਕਹਿੰਦੇ ਪੱਕਾ, ਬਾਕੀ ਸਾਰਾ ਕੱਚਾ?
ਹਾਂਜੀ, ਸਾਡੇ ਆਪਣੇ ਘਰ ਦੇ ਅੱਗੇ ਵੀ ਕੱਚਾ ਸੀ, ਜਿਹੜਾ ਅਸੀਂ ਪੱਕਾ ਕਰਵਾਇਆ। ਈਵਨ ਜਿਹੜੀ ਸਾਡੇ ਘਰ ਦੇ ਅੱਗੋਂ ਸੜਕ ਲੰਘਦੀ ਹੈ, ਉਹ ਅਸੀਂ PWD department ਨੂੰ ਵਾਰ-ਵਾਰ ਰਿਕੁਐਸਟ ਕਰਕੇ ਉਹ ਪੱਕੀ ਕਰਵਾਈ ਹੈ।
ਜਿਵੇਂ ਮੜੀਆਂ ਨੇ, ਇੱਕ ਬਣਾ ਤੀ ਉਹਨਾਂ ਨੇ। ਪਹਿਲਾਂ ਸਾਡੇ ਇੱਕ ਕਹਿੰਦੇ ਜੱਟਾਂ ਦੀਆਂ ਮੜੀਆਂ, ਫਲਾਨਿਆਂ ਦੀਆਂ ਮੜੀਆਂ, ਹੁਣ ਸਾਰੇ ਇੱਕ ਥਾਂ ਹੀ ਜਾਂਦੇ ਨੇ। ਇਹ ਵੱਡੀ ਗੱਲ ਕਰੀ ਇਹਨਾਂ ਨੇ, ਬਹੁਤ ਵੱਡੀ।
ਬਹੁਤ ਵੱਡੀ।
ਦੂਜੀ ਗੱਲ, ਇਹਨਾਂ ਨੇ ਸਕੂਲ ਦੇ ਵਿੱਚ ਕਮਰਾ ਨਹੀਂ ਸੀ ਆਂਗਣਵਾੜੀ ਦਾ, ਉਹ ਇਹਨਾਂ ਨੇ ਪਵਾਇਆ, ਫਰਸ਼ ਲਵਾਇਆ ਉੱਪਰ।
ਤੁਹਾਡੀ ਤਸੱਲੀ ਆ?
ਪੂਰੀ ਤਸੱਲੀ ਹੈ ਸਾਡੀ ਤਾਂ ਹੁਣ ਵੀ ਤਸੱਲੀ ਹੈ ਇਹਨਾਂ 'ਤੇ।
ਨਾਭਾ ਬਲਾਕ ਦਾ ਪਿੰਡ ਸੁੱਖੇਵਾਲ, ਪਿੰਡਾਂ ਚੋਂ ਪਿੰਡ ਸੁੱਖੇਵਾਲ ਸਫਾਈ ਪੱਖੋਂ ਹਰ ਸਹੂਲਤ ਦੇ ਨਾਲ ਲੈਸ ਆ। ਪਿੰਡ ਪਹੁੰਚਿਆ, ਪਿੰਡ ਦੀ ਸਰਪੰਚ ਮਹਿਲਾ ਚੰਨਪ੍ਰੀਤ ਕੌਰ, ਜੋ ਕਿ ਐਜੂਕੇਟਡ ਨੇ, ਬੀਟੈਕ ਕੀਤੀ ਹੋਈ ਆ, ਕਿਉਂਕਿ ਸਕੂਲ ਵੀ ਚਲਾ ਰਹੇ ਨੇ, ਬੱਚੇ ਨੂੰ ਐਜੂਕੇਸ਼ਨ ਵੀ ਦੇ ਰਹੇ ਨੇ। ਬੱਚੇ ਦੇਸ਼ ਦਾ ਭਵਿੱਖ ਹੁੰਦੇ ਨੇ। ਪਿੰਡ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਆ। ਗੱਲਬਾਤ ਕਰਾਂਗੇ, ਕਿੰਨਾ ਸਮਾਂ ਪਰਿਵਾਰ ਦੇ ਵਿੱਚ, ਕਿੰਨਾ ਸਮਾਂ ਪਿੰਡ ਦੇ ਲੋਕਾਂ ਨੂੰ ਦੇਣਾ ਪਿਆ ਤੁਹਾਨੂੰ? ਇੱਕ ਇੱਕ ਕੀਮਤੀ ਵੋਟ ਦੇ ਨਾਲ ਤੁਹਾਨੂੰ ਸਰਪੰਚ ਬਣਾਇਆ ਗਿਆ ਸੀ।
ਜਿੱਥੇ ਜਿਸ ਤਰ੍ਹਾਂ ਪਿੰਡ ਨੂੰ ਮੇਰੀ ਜ਼ਰੂਰਤ ਸੀ, ਮੈਂ ਉੱਥੇ ਜਾ ਕੇ ਉਸ ਤਰ੍ਹਾਂ ਹੀ ਸਮਾਂ ਦਿੱਤਾ ਹੈ ਅਤੇ ਘਰ ਪਰਿਵਾਰ ਨੂੰ ਵੀ ਪੂਰਾ ਸਮਾਂ ਦਿੱਤਾ ਹੈ। ਹਾਂਜੀ।
ਕੀ ਲੱਗਦਾ ਨਹੀਂ ਸੀ ਕਿ ਰਾਜਨੀਤੀ ਔਰ ਸਕੂਲ ਐਜੂਕੇਸ਼ਨ ਚਲਾਉਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ?
ਸ਼ੁਰੂ ਦੇ ਵਿੱਚ ਲੱਗਦਾ ਸੀ, ਪਰ ਸਾਰੇ ਕੰਮ ਸਾਡੇ ਸਹੀ ਤਰੀਕੇ ਨਾਲ ਹੁੰਦੇ ਗਏ, ਕਿਸੇ ਤਰ੍ਹਾਂ ਦੀ ਕੋਈ ਡਿਫੀਕਲਟੀ ਨਹੀਂ ਆਈ, ਤਾਂ ਕਰਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਇਸ ਦੇ ਵਿੱਚ।
ਕਈ ਵਾਰੀ ਐਵੇਂ ਹੁੰਦਾ, ਪਤੀ ਪਤਨੀ 'ਚ ਵੀ ਹੁੰਦਾ, ਪਤੀ ਕਹਿੰਦਾ ਮੈਂ ਸਰਪੰਚ ਬਣਨਾ, ਪਤਨੀ ਕਹਿੰਦੀ ਮੈਂ ਬਣਨਾ। ਇਹ ਤਾਂ ਨਹੀਂ ਰੌਲਾ ਪਿਆ ਕਿਤੇ?
ਨਹੀਂ, ਬਿਲਕੁਲ ਨਹੀਂ।
ਹਾਂ,
ਪਹਿਲਾਂ ਕਾਗਜ਼ ਪੱਤਰ ਜਿਹੜੇ ਸੀਗੇ ਮੇਰੇ ਹਸਬੈਂਡ ਦੇ ਹੀ ਭਰੇ ਗਏ ਸੀ, ਉਹ ਦੂਸਰੀ ਪਾਰਟੀ ਵੱਲੋਂ ਕੈਂਸਲ ਕਰਵਾ ਦਿੱਤੇ ਗਏ। ਉਸ ਕਰਕੇ ਫਿਰ ਮੇਰੇ ਪਿੱਛੇ ਭਰੇ ਹੋਏ ਸੀਗੇ ਔਰ ਤਾਂ ਕਰਕੇ ਫਿਰ ਮੈਨੂੰ ਸਰਪੰਚ ਬਣਨਾ ਪਿਆ, ਪਰ ਮੈਂ ਆਪਣੇ ਵੱਲੋਂ ਪੂਰੀ ਜ਼ਿੰਮੇਵਾਰੀ ਨਿਭਾਈ ਹੈ।
ਲੋਕ ਖੁਸ਼ ਨੇ ਤੁਹਾਡੇ ਤੋਂ?
ਹਾਂਜੀ, ਹਾਂਜੀ।
ਕਿੰਨੇ ਕੁ ਕੰਮ ਕਰਾਤੇ ਪਿੰਡ ਦੇ ਵਿੱਚ? ਕਿੰਨੀ ਸਰਕਾਰ ਨੇ ਜਿਹੜੀ ਗ੍ਰਾਂਟ ਭੇਜੀ ਹੈ, ਸਹੀ ਵਰਤੋਂ ਹੋਈ ਹੈ ਗ੍ਰਾਂਟ ਦੀ?
ਹਾਂਜੀ, ਪੂਰੀ ਸਹੀ ਤਰੀਕੇ ਨਾਲ ਵਰਤੋਂ ਕੀਤੀ ਗਈ ਹੈ ਗ੍ਰਾਂਟ ਦੀ। ਸੜਕਾਂ ਜਿਹੜੀਆਂ ਪਿੰਡ ਦੇ ਵਿੱਚ ਕੱਚੀਆਂ ਗਲੀਆਂ ਸੀਗੀਆਂ ਜਿਹੜੇ ਜਿਹੜੇ ਘਰਾਂ ਦੇ ਵਿੱਚ, ਉਹ ਅਸੀਂ ਸਾਰੀਆਂ ਗਲੀਆਂ ਪੱਕੀਆਂ ਕਰਵਾਈਆਂ ਨੇ। ਸੜਕਾਂ ਦੇ ਆਲੇ ਦੁਆਲੇ ਜਿਹੜੀ ਆਪਣੀ ਸਾਈਡ ਵਾਕ ਹੁੰਦੀ ਹੈ, ਉਹ ਪੱਕੀ ਕਰਵਾਈ ਹੈ। ਔਰ ਪਿੰਡ ਦਾ ਡੰਗਰ ਹਸਪਤਾਲ ਸੀ, ਉਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਉਹ ਵਧੀਆ ਤਰੀਕੇ ਨਾਲ ਅਸੀਂ ਬਣਵਾਇਆ ਅਤੇ ਬਾਸਕਿਟਬਾਲ ਕੋਰਟ ਬਣਵਾਇਆ। ਔਰ ਤਿੰਨ ਸ਼ਮਸ਼ਾਨ ਘਾਟ ਸੀਗੇ, ਉਹ ਅਸੀਂ ਇਕੱਠੇ ਕਰਵਾ ਕੇ ਇੱਕ ਇੱਕ ਕੀਤਾ ਹੈ।
ਬਿਲਕੁਲ ਲੱਗਦਾ ਨਹੀਂ ਜਿਹੜੇ ਪਿਛਲੇ ਸਮੇਂ ਦਾ ਦੌਰਾਨ ਸਰਪੰਚ ਰਹੇ ਨੇ, ਤੁਹਾਡੇ ਵਿਕਾਸ ਦੇ ਕੰਮਾਂ 'ਚ ਉਹਨਾਂ ਦੇ ਵਿਕਾਸ ਕੰਮਾਂ ਦੇ ਵਿੱਚ ਕੀ ਦੇਖਣ ਨੂੰ ਮਿਲਿਆ ਤੁਹਾਨੂੰ?
ਬਹੁਤ ਜ਼ਿਆਦਾ ਅੰਤਰ ਸੀ। ਜਿਹੜੇ ਕੰਮ ਉਹਨਾਂ ਨੇ ਪਹਿਲਾਂ ਪੈਂਡਿੰਗ ਛੱਡੇ ਹੋਏ ਸੀ, ਉਹ ਅਸੀਂ ਕੰਮ ਸਾਰੇ ਪਿੰਡ ਦੇ ਵਿੱਚ ਕੰਪਲੀਟ ਕਰਵਾਏ ਨੇ।
ਲੱਗਿਆ ਨਹੀਂ ਕਿ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਸਾਬਕਾ ਪਹਿਲਾਂ ਸਰਪੰਚ ਸੀ, ਉਹਨਾਂ ਨੇ ਆਪਦੇ ਆਪਦੇ ਘਰਾਂ ਅੱਗੇ ਕਹਿੰਦੇ ਪੱਕਾ, ਬਾਕੀ ਸਾਰਾ ਕੱਚਾ?
ਹਾਂਜੀ, ਹਾਂਜੀ, ਸਾਡੇ ਆਪਣੇ ਘਰ ਦੇ ਅੱਗੇ ਵੀ ਕੱਚਾ ਸੀ ਜਿਹੜਾ ਅਸੀਂ ਪੱਕਾ ਕਰਵਾਇਆ। ਈਵਨ ਜਿਹੜੀ ਸਾਡੇ ਘਰ ਦੇ ਅੱਗੋਂ ਸੜਕ ਲੰਘਦੀ ਹੈ, ਉਹ ਅਸੀਂ PWD department ਨੂੰ ਵਾਰ-ਵਾਰ ਰਿਕੁਐਸਟ ਕਰਕੇ ਉਹ ਪੱਕੀ ਕਰਵਾਈ ਹੈ। ਹਾਂਜੀ।
ਖੁਸ਼ ਨੇ ਲੋਕ ਸਾਰੇ?
ਹਾਂਜੀ, ਖੁਸ਼ ਨੇ।
ਅੱਗੇ ਲਈ ਵੀ ਲੱਗਦਾ, ਤੁਹਾਡਾ ਚਿਹਰਾ ਹੀ ਦੱਸ ਰਹੇ ਹੋ, ਅੱਗੇ ਲਈ ਵੀ ਲੜੋਗੇ ਤੁਸੀਂ ਸਰਪੰਚ?
ਹਾਂਜੀ, ਜੇ ਮੌਕਾ ਮਿਲੇਗਾ ਤਾਂ ਜ਼ਰੂਰ ਲੜਾਂਗੇ।
ਲੜੋਗੇ? ਜ਼ਰੂਰ ਲੜਾਂਗੇ।
ਹਾਂਜੀ।
ਤੁਸੀਂ ਮੈਂਬਰ ਰਹੇ ਹੋ, ਕਿਸ ਤਰ੍ਹਾਂ ਸਹਿਯੋਗ ਦਿੱਤਾ ਸਰਪੰਚ ਦਾ?
ਹਾਂਜੀ, ਵਧੀਆ ਦਿੱਤਾ ਜੀ।
ਵਧੀਆ ਦਿੱਤਾ।
ਹਾਂਜੀ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦੀ ਮਹਿਲਾ ਸਰਪੰਚ ਨੂੰ ਤੁਸੀਂ ਚੁਣਿਆ, ਪਹਿਲਾਂ ਮਰਦ ਰਹੇ ਨੇ ਹੁਣ ਔਰ ਬਿਲਕੁਲ ਕਿਸ ਤਰ੍ਹਾਂ ਦੇਖਦੇ ਹੋ?
ਮੇਰੇ ਨੂੰਹ ਹੈ, ਲੋਕ ਕਹਿਣਗੇ ਆਪਦੀ। ਵਧੀਆ ਹੀ ਹੈ। ਲੇਡੀਜ਼ ਆਈ ਹੈ ਪਹਿਲੀ ਵਾਰ। ਪਿਛਲੀ ਵਾਰ ਲੇਡੀਜ਼ ਥੀ ਸਰਪੰਚ, ਉਹ ਸਾਡੇ ਅਨਪੜ੍ਹ ਸੀਗੇ, ਉਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ, ਘਰੋਂ ਕਦੇ ਬਾਹਰ ਨਿਕਲੇ ਨਹੀਂ ਸੀ। ਪਿੰਡ ਦੇ ਜਨਾਨੀਆਂ ਦੇ ਰੌਲਾ ਨਿਪਟਾਉਣ 'ਚ ਹੀ 5 ਸਾਲ ਨਿਪਟ ਗਏ ਨੇ। ਤੇ ਹੁਣ ਪੜ੍ਹੀ ਲਿਖੀ ਬੇਟੀ ਸਰਪੰਚ ਸੀ, ਤਾਂ ਬਾਹਰਲੇ ਕੰਮਾਂ ਦਾ ਸਾਰਿਆਂ ਦਾ ਪਤਾ ਹੀ ਸੀ ਵੀ ਕੀ ਹੋਣਾ ਚਾਹੀਦਾ, ਕੀ ਕੀ ਹੋਣਾ ਚਾਹੀਦਾ, ਕੀ ਕੀ ਜ਼ਰੂਰੀ ਹੈ ਪਿੰਡ ਦੇ ਲਈ। ਜੋ ਜ਼ਰੂਰੀ ਸੀ ਉਹ ਕਰ ਸਕੇ ਸੀ।
ਪੜ੍ਹੇ ਲਿਖੇ ਤੇ ਅਨਪੜ੍ਹ ਦਾ ਰਾਜਨੀਤੀ ਚ ਆਉਣਾ ਕਿਸ ਤਰ੍ਹਾਂ ਦੇਖਦੇ ਹੋ?
ਵੈਸੇ ਜੇ ਨੌਲੇਜ ਬੱਚੇ ਗਾਈਡ ਕਰਨ ਤਾਂ ਅਨਪੜ੍ਹ ਵੀ ਉਸੇ ਸਟੇਜ 'ਤੇ ਜਾ ਸਕਦੇ ਨੇ ਨਾ। ਪੜ੍ਹੇ ਲਿਖੇ ਬੱਚੇ ਤਾਂ ਅੱਜ ਕੱਲ੍ਹ ਸਭ ਦੇ ਪੜ੍ਹੇ ਲਿਖੇ ਹੈਗੇ ਹੀ ਨੇ। ਜੇ ਬੱਚੇ ਪੇਰੈਂਟਸ ਨੂੰ ਗਾਈਡ ਕਰਨਗੇ ਤਾਂ ਪੇਰੈਂਟਸ ਵੀ ਉਸ ਸਟੇਜ 'ਤੇ ਜਾ ਸਕਦੇ ਨੇ।
ਮੰਗਾਂ ਤੁਹਾਡੀਆਂ ਪੂਰੀਆਂ ਕੀਤੀਆਂ ਨੇ 5 ਸਾਲ ਦੇ ਵਿੱਚ ਤੁਹਾਡੇ ਲੋਕਾਂ ਦੀਆਂ ਸਰਪੰਚ ਨੇ?
ਹਾਂਜੀ, ਕੀਤੀਆਂ ਨੇ ਜੀ, ਮੰਗਾਂ ਪੂਰੀਆਂ ਹੋਈਆਂ ਨੇ ਜੀ।
ਕੀ ਰਹਿ ਕੀ ਗਈਆਂ, ਰਹਿ ਕੀ ਗਈਆਂ?
ਕੁਛ ਕੁ ਰਹਿ ਗਈਆਂ ਨੇ ਜੀ, ਉਹ ਵੀ ਹੋ ਜਾਣਗੀਆਂ ਜੀ ਪੂਰੀਆਂ, ਟਾਈਮ ਲੱਗੇ ਸਮੇਂ ਦੇ ਹਿਸਾਬ ਨਾਲ।
ਕਿਹੜੇ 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 ਰਹਿ ਗਈਆਂ, ਕਿਹੜੇ ਰਹਿ ਗਈਆਂ?
ਕੁਛ ਕੁ ਗਰਾਊਂਡ ਦਾ ਕੰਮ ਵੀ ਜੀ ਹਲੇ ਰਹਿੰਦਾ, ਬਾਕੀ ਸਾਡੇ ਟੋਬੇ ਦਾ ਕੰਮ ਵੀ ਰਹਿੰਦਾ ਜੀ, ਉਹ ਵੀ ਪੱਕਾ ਹੋਣਾ।
ਪਲਾਟ ਮਿਲ ਗਏ ਤੁਹਾਨੂੰ?
ਹਾਂਜੀ, ਪਲਾਟ ਮਿਲੇ ਤਾਂ ਹੋਏ ਨੇ ਜੀ, ਘਰ ਪਾਏ ਹੋਏ ਨੇ, ਪਰ ਨੌ ਨਹੀਂ ਜੀ ਹੋਏ ਹਲੇ ਸਾਡੇ।
ਹੋ ਜਾਣਗੇ ਹੁਣ?
ਹਾਂਜੀ, ਉਮੀਦ ਹੈਗੀ ਹੈ ਜੀ ਵੀ ਹੋ ਜਾਣਗੇ।
ਚਲੋ, ਉਮੀਦ ਰੱਖਣੀ ਬਹੁਤ ਜ਼ਰੂਰੀ ਹੁੰਦੀ ਆ, ਕੰਮ ਉਮੀਦਾਂ ਨਾਲ ਹੋ ਜਾਂਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦਾ ਵਿਕਾਸ ਦੇ ਕੰਮ ਜਿਹੜੇ ਹੋਏ ਨੇ?
ਜਿਹੜੇ ਜਿਹੜੇ ਜ਼ਰੂਰੀ ਕੰਮ ਸੀਗੇ, ਪਿੰਡ ਦੀ ਡਿਮਾਂਡ ਸੀਗੀ, ਲੋਕਾਂ ਦੇ ਕਾਫੀ ਲੰਬੇ ਸਮੇਂ ਤੋਂ ਰੁਕੇ ਹੋਏ ਕੰਮ ਸੀਗੇ, ਉਹ ਸਾਰੇ ਕੰਮ ਸਰਪੰਚ ਸਾਹਿਬ ਨੇ ਔਰ ਸਾਰੀ ਪੰਚਾਇਤ ਨੇ ਰਲ ਕੇ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਬਹੁਤ ਹੱਦ ਤੱਕ ਕੰਪਲੀਟ ਵੀ ਹੋ ਗਏ ਨੇ। ਜਿਹੜੇ ਕੁਝ ਕੰਮ ਪੈਂਡਿੰਗ ਰਹਿ ਗਏ ਨੇ, ਉਹ ਵੀ ਅਗਲੇ ਸਮੇਂ ਦੇ ਵਿੱਚ ਕੀਤੇ ਜਾਣਗੇ। ਪ੍ਰੋਬਲਮ ਇਹ ਆਈ ਹੈ ਕਿ ਪ੍ਰਸ਼ਾਸਨ ਨੂੰ ਵੀ ਮੰਗ ਹੈ ਕਿ ਜਿਹੜੀਆਂ ਵੀ ਗ੍ਰਾਂਟਾਂ ਆਉਂਦੀਆਂ ਨੇ ਪਿੰਡਾਂ ਨੂੰ, ਉਹ ਟੁਕੜਿਆਂ 'ਚ ਤੋੜ ਕੇ ਲੱਖ ਲੱਖ, 2-2 ਲੱਖ ਦੇਣ ਦੀ ਜਗ੍ਹਾ 'ਤੇ ਇੱਕ ਐਸਟੀਮੇਟ ਬਣਾ ਕੇ ਜਿਹੜੇ ਵੀ ਕੰਮ ਵਾਸਤੇ ਪੈਸੇ ਦਿੱਤੇ ਜਾਂਦੇ ਨੇ, ਘੱਟੋ ਘੱਟ ਉਹ ਕੰਮ ਪੂਰਾ ਹੋ ਸਕੇ ਔਰ ਤਾਂ ਅਗਲੇ ਕੰਮ ਵਾਸਤੇ ਗ੍ਰਾਂਟ ਦਿੱਤੀ ਜਾਵੇ। ਅੱਗੇ ਵਾਸਤੇ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਇਸ ਪਿੰਡ ਦੇ ਪਿਛਲੀਆਂ ਪੰਚਾਇਤਾਂ ਬਹੁਤ ਦੇਖੀਆਂ ਨੇ, ਤੁਸੀਂ ਵੀ ਪਿਛਲੀਆਂ ਪੰਚਾਇਤਾਂ 'ਚ ਲੱਗਦਾ ਮੈਂਬਰ ਰਹੇ ਹੋ, ਪੰਚਾਇਤ ਮੈਂਬਰ,
ਰਿਹਾ ਪਿਛਲੀ ਤੇ
ਤੁਸੀਂ ਕੰਮ ਵੱਧ ਕੀਤੇ ਨੇ, ਇਸ ਮਹਿਲਾ ਨੇ ਵੱਧ ਕੀਤੇ ਨੇ?
ਚਲੋ ਹੁਣ ਤਾਂ ਸਾਰਿਆਂ ਨੇ ਕੀਤੇ ਨੇ ਜੀ ਵੱਧ, ਇਹਨਾਂ ਨੇ ਵੀ ਘੱਟ ਨਹੀਂ ਕੀਤੇ, ਪਰ ਜਿਹੜਾ ਇਹਨਾਂ ਦੇ ਕੰਮ 'ਚ ਅੰਤਰ ਤੇ ਜਿਵੇਂ ਮੜੀਆਂ ਨੇ ਇੱਕ ਬਣਾ ਤੀ ਉਹਨਾਂ ਨੇ।
ਹਾਂ,
ਪਹਿਲਾਂ ਸਾਡੇ ਇੱਕ ਕਹਿੰਦੇ ਜੱਟਾਂ ਦੀਆਂ ਮੜੀਆਂ, ਫਲਾਨਿਆਂ ਦੀਆਂ ਮੜੀਆਂ, ਹੁਣ ਸਾਰੇ ਇੱਕ ਥਾਂ ਹੀ ਜਾਂਦੇ ਨੇ। ਇਹ ਵੱਡੀ ਗੱਲ ਕਰੀ ਇਹਨਾਂ ਨੇ, ਬਹੁਤ ਵੱਡੀ।
ਬਹੁਤ ਵੱਡੀ ਕੀਤੀ।
ਦੂਜੀ ਗੱਲ, ਇਹਨਾਂ ਨੇ ਸਕੂਲ ਦੇ ਵਿੱਚ ਕਮਰਾ ਨਹੀਂ ਸੀ ਆਂਗਣਵਾੜੀ ਦਾ, ਉਹ ਇਹਨਾਂ ਨੇ ਪਵਾਇਆ, ਫਰਸ਼ ਲਵਾਇਆ ਉੱਪਰ।
ਤੁਹਾਡੀ ਤਸੱਲੀ ਆ?
ਪੂਰੀ ਤਸੱਲੀ ਹੈ ਸਾਡੀ ਤਾਂ ਹੁਣ ਵੀ ਤਸੱਲੀ ਹੈ ਇਹਨਾਂ 'ਤੇ।
ਤੁਹਾਡੇ ਸਮੇਂ ਨਹੀਂ ਤਸੱਲੀ ਹੋਈ ਲੋਕਾਂ ਦੀ?
ਇਹਨਾਂ ਨੇ ਕੋਈ ਉਦੋਂ ਵੀ ਤਸੱਲੀ ਸੀ, ਪਰ ਹੁਣ ਵੀ ਇਹਨਾਂ ਦੀ ਤਸੱਲੀ ਆ। ਅਸੀਂ ਤਾਂ ਹੁਣ ਵੀ ਕਹਿੰਦੇ ਆ ਇਹ ਸਰਪੰਚ ਆਪ ਨਹੀਂ ਸਾਂਭਦੇ, ਸਾਰੀ ਸਰਪੰਚ ਆ ਪਿੰਡ ਦੇ।
ਸਾਰੇ ਕਿੰਨੇ ਕੰਮ ਵਧੀਆ ਹੋਏ ਨੇ ਪਿੰਡ 'ਚ?
ਇਹ ਵੀ ਵੱਡੀ ਗੱਲ ਆ।
ਕੰਮ ਸਾਰੇ ਵਧੀਆ ਹੋਏ ਨੇ ਜੀ, ਜਿੰਨੇ ਵੀ ਕੰਮ ਹੋਏ ਨੇ ਸਾਰੇ ਹੀ। ਸਕੂਲ ਦਾ ਲਾ ਲਓ, ਪਸ਼ੂ ਡਿਸਪੈਂਸਰੀ ਦਾ ਲਾ ਲਓ, ਮੜੀਆਂ ਦਾ ਲਾ ਲਓ, ਗਰਾਊਂਡ ਦਾ ਲਾ ਲਓ, ਪਾਰਕ ਦਾ ਕੰਮ ਹੋਇਆ ਵਧੀਆ।
ਪਿਛਲਿਆਂ ਨਾਲੋਂ ਵਧੀਆ ਕੀਤੇ ਨੇ?
ਪਿਛਲਿਆਂ ਨਾਲੋਂ ਵਧੀਆ ਹੋਇਆ ਜੀ ਕੰਮ। ਉੱਥੇ ਪਹਿਲਾਂ ਜਿੱਥੇ ਪਾਰਕ ਬਣਾਏ, ਉੱਥੇ ਰੂੜੀਆਂ ਲੱਗੀਆਂ ਪਈਆਂ ਸੀ। ਇਹਨਾਂ ਨੇ ਸਾਰਾ ਉਹ ਕਰਕੇ ਵਧੀਆ ਉੱਥੇ ਚਾਰ ਦੀਵਾਰੀ ਕਰਕੇ ਪਾਰਕ ਬਣਾ ਤਾ ਜੀ ਵਧੀਆ। ਹੁਣ ਉੱਥੇ ਬੱਚੇ ਵੀ ਖੇਡਦੇ ਨੇ, ਬਜ਼ੁਰਗ ਵੀ ਬਹਿ ਜਾਂਦੇ ਨੇ ਜੀ ਛਾਵੇਂ ਆ ਕੇ। ਵਧੀਆ ਕੰਮ ਹੋਏ ਨੇ ਜੀ ਜਿੰਨੇ ਵੀ ਹੋਏ ਨੇ ਸਾਰੇ।
ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦੇ ਕੰਮ?
ਸਾਡੇ ਪਿੰਡ ਦੇ ਜੀ ਨੇੜੇ ਤੇੜੇ ਦੇ ਪਿੰਡਾਂ ਨੂੰ ਟੌਪ ਦੀ ਸਰਪੰਚੀ ਲੰਘੀ ਆ ਅਤੇ ਸਾਡੇ ਵੱਡੀ ਗੱਲ ਇੱਕ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਪਾਰਟੀਬਾਜ਼ੀ ਨਹੀਂ ਹੈਗੀ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਚਾਇਤ ਨੇ ਕੰਮ ਕੀਤਾ ਔਰ ਸਾਡੇ ਪਿੰਡ ਦੇ ਲੋਕਾਂ ਨੂੰ ਪੂਰੀ ਤਸੱਲੀ ਹੈ। ਪਰ ਸਾਡਾ ਹੁਣ ਵੀ ਮਨ ਹੈ ਵੀ ਇਹਨਾਂ ਨੂੰ ਸਰਪੰਚੀ ਦਾ ਮੌਕਾ ਦਈਏ।
ਬਿਲਕੁਲ, ਪਿੰਡ ਦੇ ਲੋਕਾਂ ਦੇ ਨਾਲ ਵਿਕਾਸ ਪ੍ਰਤੀ ਜਿਹੜੀ ਗੱਲਬਾਤ ਕੀਤੀ ਆ, ਪਿੰਡ ਦੇ ਵਿੱਚ ਪਾਰਟੀਬਾਜ਼ੀ ਨਾ ਹੋਣ ਕਾਰਨ ਪਿੰਡ ਦਾ ਵਿਕਾਸ ਇੱਕ ਨੰਬਰ ਤੇ ਕਹਿੰਦੇ ਹੋਇਆ। ਜੋ ਸ਼ਮਸ਼ਾਨ ਘਾਟ ਪਹਿਲਾਂ 3 ਤੋਂ 4 ਸੀ, ਉਹ ਇੱਕ ਕਰ ਦਿੱਤਾ। ਪਿੰਡ ਦੇ ਵਿੱਚ ਖੇਡ ਗਰਾਊਂਡ ਬਣਾਏ ਗਏ ਨੇ, ਡਿਸਪੈਂਸਰੀਆਂ ਦਾ ਸੁਧਾਰ ਕੀਤਾ ਗਿਆ, ਸਕੂਲ ਦੀਆਂ ਚਾਰ ਦੀਵਾਰੀਆਂ ਕੀਤੀਆਂ ਗਈਆਂ ਨੇ, ਪਿੰਡ ਦੇ ਕੱਚੇ ਰਸਤੇ ਤੇ ਉਹ ਵੀ ਪੱਕੇ ਕੀਤੇ ਗਏ ਨੇ। ਪਰ ਮਹਿਲਾ ਸਰਪੰਚਾਂ ਦਾ ਪਿੰਡਾਂ ਦੇ ਵਿੱਚ ਹੋਣਾ ਕਹਿੰਦੇ ਬਹੁਤ ਜ਼ਰੂਰੀ ਆ। ਜੋ ਮਹਿਲਾ ਕਰ ਸਕਦੇ ਉਹ ਕਹਿੰਦੇ ਮਰਦ ਨਹੀਂ ਕਰ ਸਕਦੇ। ਪਿੰਡਾਂ ਦਾ ਵਿਕਾਸ ਆ ਜਿਹੜਾ ਇਸ ਪਿੰਡ ਦੇ ਵਿੱਚ ਵੇਖਣ ਨੂੰ ਸੇਧ ਦੇ ਰਿਹਾ ਹੋਰ ਪਿੰਡਾਂ ਨੂੰ ਪਿੰਡ ਸੁੱਖੇਵਾਲ। ਨਾਭਾ ਤੋਂ ਹਰਮੀਤ ਸਿੰਘ ਮਾਨ।